ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਬਾਈ ਨਾਲ ਕਰਦੇ ਆ ਗੱਲਬਾਤ ਤੇ ਵਧੀਆ ਵਹਿੜਾਂ ਤੇ ਵਧੀਆ ਝੋਟੀਆਂ ਆ ਕੁਆਲਿਟੀ ਵਾਲੀਆਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ।
ਹੋਰ ਭੋਲਾ ਜੀ?
ਵਧੀਆ ਜੀ।
ਹੋਰ ਮਾਣਾ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਵੀਰ।
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚਾਰ ਪੰਜ ਨਗ ਆ ਵਧੀਆ ਟੌਪ।
ਠੀਕ ਹੈ ਵੀਰ ਜੀ।
ਵਹਿੜਾਂ ਵੀ ਆ ਤੇ ਮਹੀਆਂ ਵੀ।
ਠੀਕ ਹੈ।
ਬਾਕੀ ਵਿੱਚ ਉਹ ਮਹੀਂ ਆ ਵੀਰ ਚੰਗੀ ਚੈਂਪੀਅਨ।
ਠੀਕ ਹੈ ਜੀ।
ਮਹੀਂ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਤੇ ਗਾਂਹ ਫਿਰ ਯਾਦ ਕਰੂਗਾ ਕਿਤੇ ਮਹੀਂ ਨੂੰ।
ਹਾਂਜੀ ਹਾਂਜੀ। ਠੀਕ ਜੀ।
ਜਿਹੜੀ ਗੱਲ।
ਇਹ ਉੱਚੇ ਬੱਚੇ
ਭਾਵੇਂ ਮੇਲਿਆਂ ਦੇ ਚਵਾਈਆਂ ਦੇ ਵਿੱਚ ਮਹੀਂ ਲਾਵੇ, ਇਦਾਂ ਦੀ ਮਹੀਂ ਆ।
ਠੀਕ ਹੈ, ਵੱਡੀ ਝੋਟੀ।
ਚੰਗੀ ਚੈਂਪੀਅਨ ਮਹੀਂ ਆ ਤੇ ਵਿਖਾਉਂਦੇ ਆ।
ਚਲੋ ਜੀ।
ਇੱਕ ਸੱਜਰ ਮਹੀਂ ਸੂਈ।
ਇੱਕ ਸੱਜਰ।
ਝੋਟੀਆਂ ਤਿੰਨ ਚਾਰ ਅਜੇ ਆਉਂਦੀਆਂ।
ਠੀਕ ਹੈ ਵੀਰ ਜੀ।
ਹਾਂਜੀ। ਆਹ ਝੋਟੀ ਵੀਰ ਸੂਈ ਹੈ।
ਇਹ ਸੂਈ ਜੀ?
ਤੀਜਾ ਸੂਆ ਆਇਆ।
ਹਾਂਜੀ।
ਤੇ ਇੱਕ ਰੰਗ ਕਾਲੀ ਮਹੀਂ, ਦੁੱਧ ਦੇ ਜੂਗੀ ਵੀਰ ਕੰਡੇ ਵਾਲਾ 14 ਕਿਲੋ, ਹੁਣ 10 11 ਕਿਲੋ ਮਹੀਂ ਕੋਲ ਬੌਲਾ ਹੋਊ।
ਠੀਕ ਹੈ ਵੀਰ ਜੀ। ਦੇਖੋ, ਬਹੁਤ ਸੋਹਣਾ ਲੇਵਾ ਲੱਗਾ ਮੈਂਹ ਨੂੰ ਤਾਂ, ਵਧੀਆ ਥਣ, ਵਧੀਆ ਤੇ ਸਿੰਗਲ ਹੱਡੀ ਦੀ ਜੀ। ਤੇ ਪੂਰੀ ਜੈਡ ਬਲੈਕ, ਪੂਰੀ ਕਾਲੀ।
ਦੁੱਧ ਵਾਲੀ।
ਬਾਕੀ ਵੀਰ ਜੀ ਚਵਾ ਬੜਾ ਲੱਗਾ, ਠੰਡੀ ਧੀਰੀ।
ਵਧੀਆ ਚਵਾ ਚੂ ਪੂਰਾ ਭੋਲੀ ਧਾਰ ਧੁਰ।
ਵੀਰ ਚਵਾ ਪਸਮਾ ਦੀ ਤੇ ਇੱਕ ਨੰਬਰ ਆ, ਮਹੀਂ ਧੋਣ ਵਾਲੀ ਮੈਂਹ ਆ।
ਇਹ ਫਿਰ ਮੈਂ ਮੈਂ ਹਰ ਖੂਬੀ ਹੈਗੀ ਵੀ ਦੁੱਧ ਵਾਲੀਆਂ ਖੂਬੀਆਂ ਲੱਗੀਆਂ ਮੈਂਹ ਨੂੰ।
ਇੱਕ ਰੰਗ ਕਾਲੀ। ਮਹੀਂ ਦੇਸੀ ਨਹੀਂ ਆ ਮਹੀਂ ਵੀਰ।
ਠੀਕ ਹੈ।
ਜਾਤ ਕਾਤ ਵਾਲੀ।
ਨਹੀਂ ਭਾਈ, ਚਮਕ ਮੈਂਹ ਦੀ ਚਮਕ ਹੀ ਦੱਸਣ ਦੀ, ਹੱਡ ਪੈਰ ਦੱਸਣ ਦੇ ਵੀ ਮਹੀਂ ਵਧੀਆ ਕੁਆਲਿਟੀ ਵਾਲੀ।
ਚੀਜ਼ ਕੀ ਆ।
ਠੀਕ ਹੈ।
ਜਿਹੜੀ ਗੱਲ। ਦੁੱਧ ਵੀਰ ਮਹੀਂ ਕੋਈ ਵਧੀਆ ਸੇਵਾ ਕਰੇ ਨਾ, ਮਜ਼ੇ ਨਾਲ ਮਹੀਂ ਦੁੱਧ 14 ਕਿਲੋ ਪਾਊ।
14 ਕਿਲੋ ਪਾ ਦੇ। ਵਧੀਆ ਸੇਵਾ ਕਰੇ 12 ਕਿਲੋ ਕੱਢੀ ਜਾਣਾ।
11 ਕਿਲੋ, ਬੌਲਾ ਕੰਡੇ ਵਾਲਾ ਬੌਲਾ ਹੋਊ ਮੈਂਹ ਦੇ ਕੋਲ ਹੁਣ।
ਠੀਕ ਹੈ ਜੀ, ਦੇਖੋ ਜੀ ਕੁਆਲਿਟੀ।
ਮਗਰ ਵੀ ਕੱਟੀ।
ਬਹੁਤ ਸੋਹਣਾ ਲੇਵਾ ਲੱਗਾ, ਥਣ ਤੇ ਬਹੁਤ ਵਧੀਆ ਲੱਗੇ, ਕੁਆਲਿਟੀ ਹੈ ਜਿਹਨੂੰ ਕਹਿੰਦੇ ਹਰ।
ਮਗਰ ਕੱਟੀ ਵੀ।
ਤੇ ਕੱਟੀ ਕਿਤੇ?
ਮਗਰ ਕੱਟੀ ਆ। ਕੱਟੀ ਹੈ। ਉਹ ਬਾਅਦ ਚ ਬੱਚੇ।
ਉਹ ਬਾਅਦ ਵਿਖਾਣੇ।
ਬੱਚੇ ਐਂਡ ਤੇ।
ਤਾਜੀ ਸੂਈ, ਤਾਜੀ ਸੂਈ ਹੈ। ਤੇ ਪਰ ਮਹੀਂ ਵੀਰ ਅੱਜ ਦੀ ਤਰੀਕ ਦੇ ਵਿੱਚ ਜਿੰਨੇ ਦੀ ਮਹੀਂ ਦੇਣੀ ਆ ਨਾ, 1.25 ਲੱਖ ਵਾਲੀ ਮਹੀਂ ਨਾਲ ਬੰਨ੍ਹ ਕੇ ਮਹੀਂ ਨਾਲ ਮਹੀਂ ਚੋ ਲੇ।
ਹਾਂਜੀ ਵੀਰ ਜੀ। ਠੀਕ।
ਏਦਾਂ ਦੀ ਮਹੀਂ ਹੈ। ਦੁੱਧ ਨੂੰ ਤੇ ਚਵਾ ਨੂੰ ਏਡੀ ਖਰੀ ਮਹੀਂ ਨਿਕਲੂ।
ਠੀਕ ਹੈ ਵੀਰ ਜੀ।
ਗੱਭਣ ਮਹੀਂ ਦੇ ਰੁਪਈਏ ਲਾਏ ਸੀ, ਪਰ ਵੀਰ ਆਂਦਾ ਸੀ ਵੀ ਮਹੀਂ ਦਵਾਂਗੇ ਸੂਇਆਂ। ਜਿਹੜਾ ਕੋਈ ਥੱਲੇ ਪਾਊਗਾ ਯਾਦ ਕਰੂ ਮਹੀਂ।
ਹਾਂਜੀ ਵੀਰ ਜੀ।
ਐਡੀ ਚੰਗੀ।
ਦੱਸੋ ਬਾਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਭਾਅ ਨਾ, ਮੁੱਲ ਕਰਨ ਨੂੰ ਭਾਵੇਂ ਮਹੀਂ ਦਾ ਲੱਖ, 95,000 ਦੀ ਮਹੀਂ।
95 ਦੀ?
95।
ਦੇਖੋ ਜੀ ਵੀਰਾਂ ਨੇ 90 ਦੀ।
90 ਦੀ।
ਵੇਖੋ ਵੀਰਾਂ ਨੇ ਪਹਿਲਾਂ ਲੱਖ ਮੁੱਲ ਹੀ ਕਹਿੰਦੇ 95 ਦੀ, ਪਰ 95 ਦੀ ਵੀ ਨਹੀਂ ਦਵਾਂਗੇ, 90,000 ਦੀ ਯੈਸ ਨੋ ਮੈਂਹ ਦੇ ਦਾਂਗੇ।
90,000 ਦੀ ਵੀਰ ਜਿਹੜਾ ਵੀਰ।
ਠੀਕ ਹੈ ਵੀਰ ਜੀ।
ਇੱਕ ਯਾਦ ਕਰੂ।
ਵੇਖੋ ਜੀ, 90,000 ਦੀ ਬਾਈ ਕਹਿੰਦੇ ਮੱਝ ਦਵਾਂਗੇ, ਵਧੀਆ ਕੁਆਲਿਟੀ ਵਾਲੀ, ਥਣ ਗੁੱਲਾ ਵਧੀਆ ਲੱਗਾ, ਕੁਆਲਿਟੀ ਆ।
ਦੁੱਧ ਵਾਲੀ।
ਤੇ ਜੈਡ ਬਲੈਕ ਮੈਂਹ ਆ, ਵਧੀਆ ਨਸਲ।
ਠੀਕ ਹੈ ਵੀਰ ਜੀ, ਓਕੇ ਜੀ।
ਗਾੜੀ ਮੈਂ ਆਹ ਵੀਰ ਝੋਟੀ ਆ ਵੱਡੀ।
ਆਹ ਝੋਟੀ ਵੀਰ ਜੀ।
ਪੂਰੇ 3 ਲੱਖ ਦੀ ਵੀਰ ਝੋਟੀ ਕੈਸ਼ ਵਿੱਚ 20 ਕਿਲੋ।
ਵੇਖੋ ਜੀ, ਮੈਂਹ ਦੀਆਂ ਨਾੜਾਂ ਪੈਪਾਂ ਦੁੱਧ ਵਾਲੀਆਂ ਦੱਸਦੀਆਂ।
ਅਸੀਂ ਕਹਿ ਦਿੰਦੇ ਵੀਰ 20 ਕਿਲੋ, 21 ਕਿਲੋ ਦੁੱਧ, ਪਰ ਮਹੀਂ ਨੇ ਕੰਡਾ ਲਵਾਇਆ।
ਵੀਰ ਜੀ, ਲੰਬਾਈ ਇਹਦੀ ਮੈਂਹ ਦੀ ਕਿੰਨੀ ਹੋ ਗਈ? ਲੰਬਾਈ ਬਹੁਤ ਜ਼ਿਆਦੀ ਜੀ।
ਪੂਰੀ ਵੱਡੀ ਮੈਂਹ, ਜਿਹੜੀ ਗੱਲ ਆ, ਹੁਣ ਮਹੀਂ ਕੋਲ ਦੁੱਧ ਹੋ ਜੂਗਾ 11 ਕਿਲੋ, 12 ਕਿਲੋ, ਕੱਟਾ ਮਗਰ ਜੇ।
ਠੀਕ ਹੈ ਵੀਰ।
ਤੇ 40 ਦਿਨ ਮਹੀਂ ਲੱਗੀ ਨੂੰ ਹੋ ਗਏ, ਦਵਾਂਗੇ ਖਾਲੀਆਂ ਚ। ਅੱਛਾ, 40 ਦਿਨ ਹੋ ਗਏ ਮਹੀਂ ਬਣੀ ਨੂੰ।
ਬਣੀ ਨੂੰ ਹੋਏ ਆ।
ਟੀਕਾ ਲੱਗਾ ਆ, 40 ਦਿਨ ਹੋ ਗਏ ਮਹੀਂ ਬਣੀ ਨੂੰ, ਪਰ ਖਾਲੀ ਕਰਕੇ ਮਹੀਂ ਦਵਾਂਗੇ।
ਆਪਣੀ ਉਹਦੀ ਨਹੀਂ ਗਰੰਟੀ ਕੋਈ ਹੈਗੀ।
ਜਿਹੜਾ ਵੀ ਮਹੀਂ ਲੈ ਗਿਆ, ਟੈਗ ਸਰਚ ਮਾਰ ਲੇ ਪਹਿਲਾਂ। ਹਾਂਜੀ। ਮਹੀਂ ਕੀ ਨਸਲ ਆ ਤੇ ਕੀ ਜਾਤ।
ਸਹੀ ਗੱਲ ਹੈ ਜੀ, ਸਾਰਾ ਕੁਝ ਉਧਰ ਦੀ ਸ਼ੈ ਆ, ਆਲਾ ਦੁਆਲਾ ਦੱਸਣ ਡਿਆ ਮੈਂਹ ਦਾ ਵੀ ਪਿੱਠ ਪੁੜੇ ਦੇ।
ਉਧਰੋਂ ਵੀ ਵੀਰ, ਇਹ ਨਹੀਂ ਵੀ ਕੱਲੀ ਉਧਰ ਦੀ ਮਹੀਂ ਕਹਿ ਦਈਏ ਵੀ ਇੱਕ ਅੱਧੀ ਮਿਲਦੀ ਆ।
ਬਿਲਕੁਲ ਸਹੀ ਗੱਲ ਹੈ। ਕਿਉਂ ਟੈਗ ਲੱਗਾ ਯਾਰ, ਕੋਈ ਵੀਰ ਭਰਾ ਹਰ ਖਾਣਾ ਐਪ ਹੈਗਾ, ਸਰਚ ਮਾਰ ਲੇ।
ਪਾਰ ਮਹੀਂ ਵੀਰ ਇੱਕ ਅੱਧੀ ਮਹੀਂ ਮਿਲਦੀ ਆ।
ਸਹੀ ਗੱਲ।
ਜਿਹੜੀ ਗੱਲ ਆ, ਹੁਣ ਮਹੀਂ ਦਾ ਦੁੱਧ 12 ਕਿਲੋ ਆ। ਠੀਕ ਹੈ। ਚਵਾਵਾਂ ਡੰਗੋ ਡੰਗ ਚੋ ਕੇ ਲੈ ਜੇ, ਬੱਚੇ ਨਾਲ ਮਿਲਦੀ ਜੇ ਦੋਵੇਂ।
ਸਾਈਡ ਤੇ ਹੋ ਜਾ। ਦੇਖੋ ਜੀ, ਅੱਗੇ ਵਿਖਾ ਦਈਏ ਹਰ ਚੀਜ਼, ਨਾੜਾਂ ਨੂੜਾਂ ਤੇ।
ਵੀਰ, ਮੂੰਹ
ਵੱਡੀ ਵੀ ਫੁੱਲ ਆ ਤੇ ਲੰਮੀ ਵੀ ਫੁੱਲ।
ਪਿੱਠ ਪੂੜਾ ਕਰੋ ਚੈੱਕ ਮੈਂਹ ਦਾ, ਬਹੁਤ ਸੋਹਣੀ ਲੰਬਾਈ ਪੇਲ ਆ, ਕੁਆਲਿਟੀ ਵਾਲੀ।
ਸਿੰਗ ਬੜੇ ਟੌਪ ਦਾ ਲੱਗਾ ਵੀਰ, ਚਵਾਈ ਦੇ ਵਿੱਚ ਵੀ ਮਹੀਂ ਵੀਰਾਂ ਲਾਈ।
ਠੀਕ ਹੈ।
ਜਿਹੜੀ ਗੱਲ ਆ, ਚੰਗੀ ਮਹੀਂ ਸਿਰੇ।
ਇਹ ਜਿਹੜੀ, ਠੀਕ ਹੈ, ਦੇਖੋ ਬਹੁਤ ਸੋਹਣੀ ਵੱਡੀ ਮੈਂਹ ਆ। ਇਹ ਕਿ ਇਹਦੀ ਜਿਹੜੀ ਯੂਟਿਊਬ ਤੇ ਵੀਡੀਓ ਪਈ ਵੱਡੀ ਮੈਂਹ ਦੀ, ਇਹਦੀ ਆਪਣੇ ਕੋਲ ਪਈ ਆ। ਤਾਜੀ ਤਾਜੀ ਸੂਈ
ਮੁੱਲ ਭਾਵੇਂ ਜੋ ਮਰਜ਼ੀ। ਹਾਂਜੀ। ਯੈਸ ਨੋ ਜਿੰਨੇ ਰੁਪਈਏ ਲੈ ਲੈਣੇ ਆ, ਮੁੱਲ ਕਰਨ ਨੂੰ ਭਾਵੇਂ ਇੱਕ ਪੰਜ ਜੋ ਮਰਜ਼ੀ, ਜਾਇਜ਼ ਜਿੰਨੇ ਦੇ ਦੇਣੀ ਨਾ।
ਹਾਂਜੀ।
95,000 ਦੀ ਯੈਸ ਨੋ ਮਹੀਂ ਦੇਣਾ।
95,000 ਦੀ?
95।
ਇਹ ਵੀ 90 ਦੇ ਦਾਂਗੇ।
90 ਦੀ। ਦੇਖੋ ਜੀ, ਮੁੱਲ ਬਾਈ ਕਹਿੰਦੇ 95, ਪਰ 90 ਦੀ ਯੈਸ ਨੋ ਮੈਂਹ ਵੀ ਦੇ ਦਾਂਗੇ।
ਲੈ ਗਿਆ ਨਾ ਵੀਰ, ਮੇਲਾ ਲੁੱਟਣ ਵਾਲੀ ਗੱਲ।
ਤੇ ਬੱਚਾ ਕਿਹੜਾ ਜੀ?
ਕੱਟਾ ਮਗਰ ਵੀਰ।
ਦੇਖੋ ਜੀ, ਆ ਜੀ, ਦੇਖੋ ਜੀ, ਮਾਲੀ ਬਹੁਤ ਸੋਹਣਾ, ਵਧੀਆ ਕੁਆਲਿਟੀ ਵਾਲਾ ਆ।
ਦਾ ਟੀਕੇ ਦਾ।
ਜਿੱਡੀ ਮਾਂ ਵੱਡੀ ਹੋਊਗੀ, ਓਡਾ ਹੀ ਮਾਲੀ ਹੋਣਾ।
ਮੈਂ ਨਾ ਵੀ
ਆਹ ਵੀਰ ਜੀ, ਪਹਿਲੇ ਨੰਬਰ ਵਾਲੀ ਦੀ ਕੱਟੀ ਹੈ।
ਕੱਟੀ ਉਹ ਪਹਿਲੇ ਨੰਬਰ ਵਾਲੇ ਦੀ।
ਆ ਤਾਜੀ ਸੂਈ ਮਹੀਂ।
ਇਹ ਪਹਿਲੇ ਨੰਬਰ ਵਾਲੇ ਮੱਝ ਦੀ ਕੱਟੀ ਜੀ, ਕਰ ਲਓ ਚੈੱਕ। ਤੇ ਆ ਦੂਜੇ ਨੰਬਰ ਵਾਲੇ ਦਾ ਮਾਲੀ ਜੇ ਕੱਟਾ। ਬੇਲ ਬੂਲ ਚੰਗੀ ਬਣੂ।
ਢਾਈ ਵੀਰ ਜੀ ਟੀਕੇ ਦਾ।
ਬੇਲ ਬੂਲ ਚੰਗੀ ਬਣੂ ਕੱਟੇ ਦੀ ਨਾ।
ਟੀਕੇ ਦਾ ਕੱਟਾ ਚੰਗਾ।
ਮਹੀਂ ਜਿਹੜਾ ਵੀ ਵੀਰ ਲੈ ਆਇਆ, ਇੱਕ ਵਾਰ ਦੱਸ ਦੂਗਾ ਵੀ ਠੀਕ ਮਹੀਂ ਹੈਗੀ।
ਠੀਕ ਹੈ। ਸਹੀ ਗੱਲ ਬਾਈ ਜੀ, ਬਹੁਤ ਵਧੀਆ ਬੇਲ ਬੂਲ।
ਐਡੀ ਮਹੀਂ ਚੰਗੀ, ਜਾਤ ਪਾਤ ਐਡੀ ਮਹੀਂ।
ਠੀਕ ਹੈ।
ਪੂਰੀ ਸਾਫ ਸੁਥਰੀ ਮਹੀਂ ਚੰਗੀ। ਜਿੰਨੀ ਵੀਰ ਦੀ ਸਿਫਤ ਕਰੀਏ ਅੱਜ ਦੀ ਤਰੀਕ ਦੇ ਵਿੱਚ ਵੀਰ, ਚਲੋ ਵਪਾਰ ਲੈਣੇ ਆ, ਹਰ ਇੱਕ ਮਹੀਂ ਨਹੀਂ ਡੱਕੀ ਜਾਂਦੀ।
ਹੀਰਾ। ਹਾਂਜੀ, ਹਾਂਜੀ।
ਪਰ ਪੈਸੇ ਬੁੱਚ ਪਾ ਕੇ ਚੱਲ ਜਾਈਏ, 2.5-3 ਲੱਖ ਦੀ ਵੀ ਇਹੋ ਜਿਹੀ ਮਹੀਂ
ਨਹੀਂ ਮਿਲਦੀ। ਠੰਡੀਆਂ ਧੀਰੀਆਂ ਮੈਂਹ, ਬਹੁਤ ਸੋਹਣੀ ਕੁਆਲਿਟੀ। ਠੀਕ ਹੈ ਵੀਰ ਜੀ, ਅੱਗੇ ਦੱਸੋ ਜੀ।
ਬਾਕੀ ਵੱਛੀ ਵੈੜ ਵੀਰ ਸੂਈ।
ਵੈੜ ਆ ਗਈ।
ਵੈੜ ਵੀਰ, ਪਰ ਵੱਛੀ ਤੁਹਾਨੂੰ ਦੱਸਿਆ ਵੀ ਉਹ ਲਿਆਵਾਂਗੇ ਚੰਗੀ ਅਲੋਕਾ।
ਠੀਕ ਹੈ।
ਸਾਫ ਸੁਥਰੀ ਵੱਛੀ ਆ ਵੱਡੀ।
ਦੇਖੋ, ਬਹੁਤ ਸੋਹਣੀ ਵੈੜ, ਥਣ ਲੇਵੇ ਦੀ ਕੁਆਲਿਟੀ ਆ ਤੇ ਆ ਚੈੱਕ ਕਰ ਲਈ।
ਵੱਛੀ ਵੇਖੋ, ਤੋਹਫਾ ਹੀ ਵਿੱਚ ਕੱਢ ਕੇ।
ਬਹੁਤ ਸੋਹਣੀ ਕੁਆਲਿਟੀ ਦੀ ਵੱਛੀ ਆ।
ਸੂਈ ਨੂੰ ਵੀਰ ਹੋ ਗਏ ਕੋਈ 10 ਤੋਂ 15 ਦਿਨ ਦੀ ਸੂਈ ਆ।
ਤੇ ਠੰਡੀ ਧੀਰੀ ਪੂਰੀ ਠੀਕ ਆ ਜੀ।
ਵੱਛੀ ਦੇ ਕੋਈ 15 ਕਿਲੋ ਦੁੱਧ ਹੋਊ ਤਿਆਰ।
ਠੀਕ ਹੈ। ਤੇ ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਸੋਹਣਾ, ਕੁਆਲਿਟੀ ਪੂਰੀ ਲੱਗੀ। ਬਾਕੀ ਚੀਜ਼ ਸਿਫਤ ਕਰਨ ਤੋਂ ਬਿਨਾਂ ਪਤਾ ਲੱਗ ਜਾਂਦਾ ਜਿਹੜੀ ਚੀਜ਼ ਚੰਗੀ ਹੈ ਨਾ।
ਚੀਜ਼ ਚੀਜ਼ ਦਾ ਵੀਰ, ਚੀਜ਼ ਚੀਜ਼ ਦਾ ਮੁੱਲ ਹੋਊਗਾ, ਭਾਵੇਂ ਕੋਈ ਨਿਆਣਾ ਤੇ ਭਾਵੇਂ ਸਿਆਣਾ।
ਹਾਂਜੀ।
ਹਰ ਇੱਕ ਨੂੰ ਵੀਰ
ਫਰਕ ਹੈਗੀ ਆ ਤੇ ਹਰ ਕੋਈ ਸਿਆਣਾ।
ਅਸੀਂ ਕਹਿ ਦੇਣਾ ਵੀ ਡੰਗਰ ਤੋਰ ਕੇ, ਤੇ ਜਿਹੜਾ ਕੋਈ ਚੰਗਾ ਜਾਨਵਰ ਹੈ ਕਿਸੇ ਦਾ ਮੁੱਲ ਦਾ, ਉਹ ਫਿਰ ਵੀਰੇ ਬੱਝਾ ਵੀ ਦੀਂਹਦਾ।
ਬੱਝਾ ਦੀਂਹਦਾ।
ਉਹ ਬੱਝਾ ਵੀ ਦੀਂਹਦਾ ਵੀ ਹੈਗਾ।
ਠੀਕ ਹੈ ਜੀ।
ਬਾਕੀ ਵੀਰ ਬਿਲਕੁਲ ਜਾਇਜ਼ ਮੁੱਲ ਭਾਅ ਨਾਲ ਜਾਇਜ਼ ਦੇ ਦਾਂਗੇ ਵੱਛੀ।
ਹਾਂਜੀ।
ਵੈੜ ਤੇ ਹੈਗੀ ਆ 65,000 ਦੀ।
ਹਾਂਜੀ।
60 ਚੋਂ ਵੀ ਦੋ ਛੱਡ ਦਾਂਗੇ।
60 ਚੋਂ ਦੋ?
55 ਦੀ।
55,000 ਦੀ। ਠੀਕ ਆ ਬਾਈ, 55,000 ਦੀ ਬੈਂਕ ਦੇ ਵੱਛੀ ਦੇ ਦਾਂਗੇ। ਹਾਂ ਨਾ, ਯੈਸ ਨੋ। ਬਹੁਤ ਕੁਆਲਿਟੀ ਵਾਲੀ ਵੈੜ ਆ, ਵਧੀਆ ਜਿਹਨੂੰ ਕਹਿੰਦੇ ਨਸਲ
ਪਰ ਵੀਰ ਜੀ, ਥਣ ਗੁੱਲਾ ਬੜਾ ਲੱਗਾ।
ਬੱਚੇ ਵਿਖਾ, ਬੱਚਾ ਕਿੱਥੇ ਆ?
ਬੱਚਾ ਜੀ ਵਿਖਾ ਦਿੰਦੇ, ਬੱਚਾ ਮਗਰ।
ਕਿਹੜਾ ਡੱਬਾ?
ਆ ਰਹੀ ਜੀ।
ਆ ਡੱਬਾ ਮਾਂ ਵਰਗਾ ਇਹ। ਠੀਕ ਹੈ।
ਆ ਵੀਰ ਹੌਲੇ ਬੱਚੇ ਦੀ ਵੈੜ ਹੈ ਕਾਲੀ।
ਕਾਲੀ ਕੱਢੋ ਬਾਹਰ।
ਬੱਚੇ ਦੀ ਦੁਕਾਨ ਪਿੱਛੇ ਬੰਦ ਜੇ ਮੈਂ ਘੁਮਾ ਦਿੰਦੇ।
ਬੈਗ ਵੱਲ। ਹਾਂ, ਥੋੜਾ ਬਸ ਖੁੱਲਾ ਹੋਏ ਨਾ ਥੋੜੇ ਦਿਨ, 5-6 ਦਿਨ, ਫਿਰ ਉਧਰ ਅੱਗੇ ਲਾਇਆ ਕਰਾਂਗੇ।
8 ਲੈ ਜੇ, 7 ਲੈ ਜੇ।
ਇਹ ਗੱਭਣ ਆ?
ਗੱਭਣ ਜੀ, ਸੂਣ ਵਾਲੀ ਤਿਆਰ ਹੈ।
ਵੇਖੋ ਜੀ, ਬਹੁਤ ਸਾਫ਼ ਵੈੜ ਆ, ਵਧੀਆ ਕੁਆਲਿਟੀ ਦੀ ਕਾਲੀ ਸ਼ਾਹ ਵੈੜ ਆ ਗਈ।
ਪਰ ਵੈੜ ਵੀਰ ਭਾਅ ਨਾਲ ਦੇ ਦਾਂਗੇ।
ਠੀਕ ਹੈ।
ਟੋਕੜਾਂ ਦੇ ਭਾਅ ਆ ਸੱਜਰ ਵੈੜ।
ਠੀਕ ਜੀ।
ਭਾਅ ਨਾਲ ਦੇਵਾਂਗੇ, ਪਰ ਜਿਹੜਾ ਲੈ ਗਿਆ ਯਾਰ
ਅਜੇ ਕੁਛ ਦਿਨ ਲੇਵਾ ਲੂਵਾ ਖੋਲ ਜਾਣਾ ਵੈੜ ਨੇ, ਬਹੁਤ ਸੋਹਣਾ ਬਣਾ ਜਾਣਾ। ਦੱਸੋ ਜੀ ਵੀਰ ਜੀ, ਕੀ ਮੁੱਲ ਹੈ ਜੀ?
ਮੁੱਲ ਵੀ ਬਿਲਕੁਲ ਜਾਇਜ਼ ਹੈ। ਮੁੱਲ ਬਿਲਕੁਲ ਜਾਇਜ਼ ਵੀਰ, ਭਾਅ ਨਾਲ ਦਵਾਂਗੇ।
ਠੰਡੀ ਧੀਰੀ ਭਲਾ ਜੀ, ਵਧੀਆ।
ਬਹੁਤ ਠੰਡੀ ਧੀਰੀ ਵੀਰ ਜੀ ਵੱਛੀ ਆ ਗਈ।
ਠੀਕ ਹੈ।
ਜਿੱਦਾਂ ਮਰਜ਼ੀ ਕੈਮਰੇ ਕੋਲ ਮਾੜਾ ਜਿਹਾ ਘੁਮਾ ਦਿੰਦੀ ਆ।
ਇਹ ਵੀਰ ਮੁੱਲ ਭਾਵੇਂ ਕਰੀਏ 40 ਤੇ ਜੋ ਮਰਜ਼ੀ, ਹਾਂ ਨਾ ਹੀ ਜੱਸ ਨੂੰ 35,000 ਦੀ।
35,000 ਦੀ।
35,000 ਦੀ ਵੱਛੀ ਦੇ ਦਾਂਗੇ।
ਕਰ ਦਿਓ ਵੀਰ ਜੀ ਮਾਣ।
ਕਰ ਦਾਂਗੇ ਜੀ ਮੌਕੇ ਤੇ।
ਮੌਕੇ ਤੇ ਮਾਣ ਤਾਣ ਕਰ ਦਾਂਗੇ, ਪਰ ਵੈੜ ਜਿਹੜਾ ਲੈ ਗਿਆ ਚੰਗੀ।
ਠੀਕ ਹੈ ਜੀ।
ਸਾਫ ਸੁਥਰੀ ਵੱਛੀ ਆ।
ਹਾਂਜੀ।
ਤੇ ਭਾਅ ਨਾਲ ਜਾਇਜ਼ ਆ ਵੀਰ, ਠੰਡੀ ਧੀਰੀ।
ਠੀਕ।
ਚਵਾ ਪਸਮਾ ਦੀ ਇੱਕ ਨੰਬਰ ਹੈ।
ਵਧੀਆ ਬਾਈ ਕੋਲ ਪਸ਼ੂ ਆ। ਲਾਈਕ, ਕਮੈਂਟ, ਸ਼ੇਅਰ ਤੇ ਹਾਂ ਨਾ 35 ਦੀ ਆਖੀ ਨਾ ਬਾਈ ਜੀ? ਤੇ 35 ਚ ਬਾਈ ਕਹਿੰਦੇ ਪਰ ਮਾਣ ਕਰ ਦਿਓ 35 ਚੋਂ।
ਮਈਆਂ 90-90 ਹਜ਼ਾਰ ਦੀਆਂ।
35 ਚ ਬਾਈ ਕਹਿੰਦਾ ਮਾਣ ਕਰ ਦਾਂਗੇ। ਵਧੀਆ ਵੈੜ ਆ, ਵਧੀਆ ਝੋਟੀਆਂ ਕੁਆਲਿਟੀ ਵਾਲੀਆਂ, ਪਸ਼ੂ ਪੂਰੇ ਵਧੀਆ। ਲਾਈਕ, ਕਮੈਂਟ, ਸ਼ੇਅਰ ਤੇ ਨਿੱਕੇ ਨਿੱਕੇ ਮੁੱਲ ਆ ਤੇ ਪੂਰਾ ਮਾਣ ਕਰਿਆ ਕਰੋ ਵੀਰਾਂ ਭਰਾਵਾਂ ਦਾ।
ਬਾਕੀ ਵੀਰ ਮਾਣ ਤਾਣ ਪੂਰਾ ਫੁੱਲ ਹੋਊਗਾ ਹਰ ਇੱਕ ਭਰਾ ਦਾ ਜਿਹੜੀ ਗੱਲ।
ਠੀਕ ਜੀ।
ਬਾਕੀ ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਠੀਕ ਆ, ਵੇਖੋ ਸੋਹਣੇ ਪਸ਼ੂ ਬਾਈ ਕੋਲ, ਵਧੀਆ ਕੁਆਲਿਟੀ ਵਾਲੇ, ਆਪਣੀਆਂ ਤਸੱਲੀਆਂ ਨਾਲ ਖੜੋ ਜੀ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।